ਸਤਿ ਸ੍ਰੀ ਅਕਾਲ ਜੀ, ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਡੇ ਲਈ ਇੱਕ ਛੋਟਾ ਜਿਹਾ ਲੌਂਗ ਦੇ ਨਾਲ ਕੀਤਾ ਜਾਣ ਵਾਲਾ ਉਪਾਅ ਲੈ ਕੇ ਆਏ ਹਾਂ, ਉਹ ਉਹਨਾਂ ਹੀ ਭੈਣ ਭਰਾਵਾਂ ਦੇ ਲਈ ਹੈ ਜਿਨ੍ਹਾਂ ਨੂੰ ਨੂੰ ਕਰਜ਼ੇ ਤੋਂ ਪਰੇਸ਼ਾਨੀ ਹੈ, ਜਿਨ੍ਹਾਂ ਦੇ ਸਿਰ ਤੇ ਬਹੁਤ ਜ਼ਿਆਦਾ ਕਰਜ਼ਾ ਹੋ ਚੁੱਕਿਆ ਹੈ, ਕਰਜ਼ੇ ਤੋਂ ਪਰੇਸ਼ਾਨ ਨੇ। ਅੱਜ ਹੀ ਮੰਗਲਵਾਰ ਦੇ ਦਿਨ ਨੂੰ ਇਹ ਉਪਾਅ ਕਰਨ ਦੇ ਨਾਲ ਸਾਰਾ ਉਹਨਾਂ ਦਾ ਜਿਹੜਾ ਕਰਜ਼ ਸਿਰ ਤੋਂ ਉਤਰਨਾ ਸ਼ੁਰੂ ਹੋ ਜਾਵੇਗਾ, ਕਰਜ਼ੇ ਦੀ ਉਹਨਾਂ ਦੀ ਪਰੇਸ਼ਾਨੀ ਦੂਰ ਹੋ ਜਾਵੇਗੀ। ਸਿਰਫ ਲੌਂਗ ਦੇ ਨਾਲ ਇੱਕ ਛੋਟਾ ਜਿਹਾ ਅੱਜ ਮੰਗਲਵਾਰ ਦੇ ਦਿਨ ਇਹ ਤੁਸੀਂ ਉਪਾਅ ਕਰਨਾ ਹੈ। ਇਸ ਉਪਾਅ ਨੂੰ ਕਿਸ ਤਰੀਕੇ ਦੇ ਨਾਲ ਕਰਨਾ ਹੈ, ਕਿਹੜੇ ਸਮੇਂ ਕਰਨਾ ਹੈ ਤੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਜੇਕਰ ਤੁਸੀਂ ਅੱਜ ਮੰਗਲਵਾਰ ਦੇ ਦਿਨ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਦੋ ਲੌਂਗ ਲੈ ਕੇ ਇਹ ਇੱਕ ਛੋਟਾ ਜਿਹਾ ਉਪਾਅ ਤੁਸੀਂ ਕਰ ਲਓਗੇ, ਇਸ ਉਪਾਅ ਨੂੰ ਸੁਣਨ ਦੇ ਨਾਲ ਤੁਹਾਨੂੰ ਇਦਾਂ ਲੱਗਦਾ ਹੋਵੇਗਾ ਕਿ ਇਸ ਦੇ ਨਾਲ ਸਾਨੂੰ ਕੀ ਫਾਇਦਾ ਹੋਵੇਗਾ। ਇਹ ਜਿੰਨਾ ਹੀ ਸਿੰਪਲ ਤੇ ਘਰੇਲੂ ਉਪਾਅ ਓਨੇ ਹੀ ਜ਼ਿਆਦਾ ਇਹਦੇ ਫਾਇਦੇ ਹਨ। ਤੇ ਇਹ ਵੀਡੀਓ ਨੂੰ ਤੁਸੀਂ ਅੰਤ ਦੇ ਤੱਕ ਦੇਖਿਓ, ਤੁਹਾਨੂੰ ਫਿਰ ਪਤਾ ਲੱਗੇਗਾ ਕਿ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿੰਨੇ ਟਾਈਮ ਤੇ ਕਰਨਾ ਹੈ ਤੇ ਕਿੰਨੇ ਦਿਨ ਲਗਾਤਾਰ ਕਰਨਾ ਹੈ। ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਖਾਸ ਕਰਕੇ ਸਾਧ ਸੰਗਤ ਜੀ, ਅੱਜ ਦੀ ਜਿਹੜੀ ਵੀਡੀਓ ਹੈ ਨਾ, ਇਹ ਜੋ ਕਰਜ਼ੇ ਤੋਂ ਭੈਣ ਭਰਾ ਪਰੇਸ਼ਾਨ ਨੇ ਉਹਨਾਂ ਦੇ ਲਈ ਉਹ ਇੱਕ ਜਗ੍ਹਾ ਤੋਂ ਕਰਜ਼ਾ ਲੈ ਲੈਂਦੇ ਨੇ, ਉਹ ਉਹਨਾਂ ਤੋਂ ਦੂਰ ਨਹੀਂ ਹੁੰਦਾ ਤੇ ਉਹਨਾਂ ਨੂੰ ਹੋਰ ਵੀ ਪੈਸੇ ਉਧਾਰ ਫੜਨੇ ਪੈਂਦੇ ਨੇ। ਇੱਕ ਤੋਂ ਇੱਕ ਵੱਧ ਕੇ ਉਹਨਾਂ ਨੂੰ ਪਰੇਸ਼ਾਨੀ, ਰੋਜ਼ ਨਵੀਂ ਮੁਸੀਬਤ ਖੜੀ ਹੋਈ ਰਹਿੰਦੀ ਏ। ਤੇ ਇਸ ਦੇ ਨਾਲ ਨਾਲ ਜੇਕਰ ਤੁਸੀਂ ਉਹ ਕਰਜ਼ੇ ਨੂੰ ਦੂਰ ਵੀ ਕਰਨਾ ਚਾਹੁੰਦੇ ਹੋ, ਆਪਣੇ ਸਿਰੋਂ ਲਾਹੁਣਾ ਵੀ ਚਾਹੁੰਦੇ ਹੋ, ਮਿਹਨਤ ਵੀ ਕਰਦੇ ਹੋ, ਕੋਸ਼ਿਸ਼ ਕਰਦੇ ਹੋ, ਪਰ ਚਾਹੁੰਦਿਆਂ ਹੋਇਆਂ ਵੀ ਤੁਸੀਂ ਆਪਣੀ ਇਸ ਕੋਸ਼ਿਸ਼ ਦੇ ਵਿੱਚ ਨਾਕਾਮਯਾਬ ਹੋ ਜਾਂਦੇ ਹੋ। ਤੇ ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ, ਕੋਈ ਵੀ ਵਿਅਕਤੀ, ਕੋਈ ਵੀ ਮਨੁੱਖ ਸ਼ੌਂਕ ਦੇ ਨਾਲ ਆਪਣੀ ਮਰਜ਼ੀ ਦੇ ਮੁਤਾਬਕ ਕਦੇ ਵੀ ਕਰਜ਼ਾ ਨਹੀਂ ਲੈਂਦਾ। ਜਦੋਂ ਉਸ ਨੂੰ ਕੋਈ ਪਰੇਸ਼ਾਨੀ ਜਾਂ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਮੁਸੀਬਤ ਖੜੀ ਹੋ ਜਾਂਦੀ ਏ ਜਾਂ ਫਿਰ ਕੋਈ ਨਾਮੁਰਾਦ ਬਿਮਾਰੀ ਉਹਨਾਂ ਦੇ ਘਰ ਦੇ ਵਿੱਚ ਆ ਜਾਂਦੀ ਏ ਤੇ ਉਸ ਨੂੰ ਆਪਣੀ ਜਦੋਂ ਹੱਥੋਂ ਵੱਸੋਂ ਗੱਲ ਬਾਹਰ ਹੁੰਦੀ ਲੱਗਦੀ ਏ, ਉਸ ਸਮੇਂ ਹਰ ਇੱਕ ਮਨੁੱਖ ਜਿਸ ਨੂੰ ਜ਼ਰੂਰਤ ਹੁੰਦੀ ਏ ਘਰ ਦਾ ਗੁਜ਼ਾਰਾ, ਕਈ ਵਾਰ ਹਾਲਾਤ ਵੀ ਇੱਦਾਂ ਦੇ ਹੋ ਜਾਂਦੇ ਨੇ, ਘਰ ਦਾ ਗੁਜ਼ਾਰਾ ਵੀ ਮੁਸ਼ਕਲ ਹੁੰਦਾ ਏ। ਜਿਸ ਕੰਡੀਸ਼ਨ ਦੇ ਵਿੱਚ ਉਹਨਾਂ ਨੂੰ ਕਰਜ਼ਾ ਚੁੱਕਣਾ ਪੈਂਦਾ। ਇਸ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਅੱਜ ਮੰਗਲਵਾਰ ਦਾ ਦਿਨ ਹੈ, ਅੱਜ ਦੇ ਦਿਨ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰ ਲਓਗੇ ਤਾਂ ਤੁਹਾਡੇ ਘਰ ਦੇ ਵਿੱਚ ਕਰਜ਼ੇ ਨੂੰ ਲੈ ਕੇ ਜਿੰਨੀ ਵੀ ਪਰੇਸ਼ਾਨੀ ਹੋਵੇਗੀ ਉਹ ਸਾਰੀ ਹੀ ਦੂਰ ਹੋ ਜਾਵੇਗੀ। ਇੱਕ ਖਾਸ ਗੱਲ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਕਰਜ਼ੇ ਨੂੰ ਲੈ ਕੇ ਪਰੇਸ਼ਾਨੀ ਤਾਂ ਦੂਰ ਹੋਵੇਗੀ ਹੀ ਹੋਵੇਗੀ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਪੈਸੇ ਨੂੰ ਲੈ ਕੇ ਪਰੇਸ਼ਾਨ ਨਹੀਂ ਹੋਵੋਗੇ, ਤੁਹਾਡੇ ਘਰ ਦੇ ਵਿੱਚ ਧਨ ਦੀ ਕਦੇ ਵੀ ਕਮੀ ਨਹੀਂ ਆਵੇਗੀ। ਇਸ ਉਪਾਅ ਨੂੰ ਉਹ ਵੀ ਭੈਣ ਭਰਾ ਕਰ ਸਕਦੇ ਨੇ ਜੋ ਪੈਸੇ ਨੂੰ ਲੈ ਕੇ ਪਰੇਸ਼ਾਨ ਨੇ, ਉਹਨਾਂ ਦੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਜਾਂ ਫਿਰ ਉਹਨਾਂ ਦੇ ਘਰ ਦੇ ਵਿੱਚ ਪਹਿਲਾਂ ਬਹੁਤ ਵਧੀਆ ਹਾਲਾਤ ਸੀ, ਹੁਣ ਗਰੀਬੀ ਆ ਗਈ ਏ, ਮਿਹਨਤ ਕਰਦੇ ਨੇ ਪਰ ਗੁਜ਼ਾਰਾ ਵੀ ਨਹੀਂ ਹੁੰਦਾ, ਉਹ ਇਸ ਉਪਾਅ ਨੂੰ ਵੀ ਕਰ ਸਕਦੇ ਨੇ। ਜਿਸ ਮਨੁੱਖ ਤੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਕਰਜ਼ਾ ਹੋ ਜਾਂਦਾ ਏ, ਉਹ ਕੋਈ ਨਾ ਕੋਈ ਹੀਲਾ ਵਸੀਲਾ ਤਾਂ ਬਣਾਉਂਦਾ ਹੀ ਏ। ਸਾਧ ਸੰਗਤ ਜੀ, ਹਰ ਇੱਕ ਦੁਖੀ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਪਾਉਣ ਦੇ ਲਈ ਕੁਝ ਨਾ ਕੁਝ ਹੱਥ ਪੈਰ ਤਾਂ ਮਾਰਦਾ ਹੀ ਏ, ਪਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹਦੇ ਹੱਥ ਕੁਝ ਨਹੀਂ ਲੱਗਦਾ। ਤੇ ਇਸ ਕਰਕੇ ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਤੁਸੀਂ ਅੱਜ ਹੀ ਕਰ ਲਓਗੇ ਨਾ, ਤੁਹਾਨੂੰ ਚੌਵੀ ਘੰਟਿਆਂ ਦੇ ਵਿੱਚ ਇਸ ਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਕਿਵੇਂ ਕਰਨਾ ਹੈ? ਜਿਵੇਂ ਅੱਜ ਮੰਗਲਵਾਰ ਦਾ ਦਿਨ ਹੈ, ਅੱਜ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦੇ ਨੇ ਦੋ ਲੌਂਗ। ਦੋ ਲੌਂਗ ਜਿਹੜੇ ਤੁਸੀਂ ਲੈਣੇ ਨੇ ਉਹ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ, ਬਿਲਕੁਲ ਫੁੱਲ ਵਾਲੇ ਹੋਣੇ ਚਾਹੀਦੇ ਨੇ। ਜਦੋਂ ਵੀ ਤੁਸੀਂ ਲੌਂਗ ਦਾ ਉਪਾਅ ਕਰਦੇ ਹੋ ਤਾਂ ਲੌਂਗ ਬਿਲਕੁਲ ਸਾਫ਼ ਸੁਥਰੇ ਤੇ ਫੁੱਲ ਵਾਲੇ ਹੋਣੇ ਚਾਹੀਦੇ ਨੇ। ਜੇਕਰ ਤੁਸੀਂ ਫੁੱਲ ਵਾਲੇ ਲੌਂਗ ਨਹੀਂ ਲੈਂਦੇ, ਟੁੱਟੇ ਹੋਏ ਲੌਂਗ ਲੈ ਲੈਂਦੇ ਹੋ, ਕਈ ਵਾਰ ਆਪਣੇ ਘਰ ਦੇ ਵਿੱਚ ਹੁੰਦਾ ਹੈ ਕਿ ਆਪਾਂ ਸੋਚਦੇ ਹਾਂ ਇਹ ਪਏ ਨੇ ਇਹਨਾਂ ਦੇ ਨਾਲ ਹੀ ਉਪਾਅ ਕਰ ਲੈਂਦੇ ਹਾਂ, ਕਾਫੀ ਪੁਰਾਣੇ ਟੁੱਟੇ ਹੋਏ, ਤਾਂ ਇਸ ਤਰ੍ਹਾਂ ਉਪਾਅ ਕਰਨ ਦੇ ਨਾਲ ਸਾਨੂੰ ਫਾਇਦਾ ਨਹੀਂ ਹੁੰਦਾ। ਇਸ ਕਰਕੇ ਤੁਸੀਂ ਦੋ ਲੌਂਗ ਲੈ ਲੈਣੇ ਨੇ, ਉਹ ਫੁੱਲ ਵਾਲੇ ਹੋਣੇ ਚਾਹੀਦੇ ਨੇ ਤੇ ਇੱਕ ਗਲਾਸ ਦੇ ਵਿੱਚ ਤੁਸੀਂ ਪਾਣੀ ਲੈ ਲੈਣਾ, ਸੁੱਚਾ ਹੋਵੇ ਬਿਲਕੁਲ ਪਾਣੀ। ਜੇ ਗਲਾਸ ਦੇ ਵਿੱਚ ਤੁਸੀਂ ਨਹੀਂ ਲੈਣਾ ਤਾਂ ਇੱਕ ਕੌਲੀ ਕਟੋਰੀ ਦੇ ਵਿੱਚ ਵੀ ਤੁਸੀਂ ਪਾਣੀ ਲੈ ਸਕਦੇ ਹੋ। ਇਹ ਦੋਨੇ ਚੀਜ਼ਾਂ ਨੂੰ ਲੈ ਕੇ ਸਾਧ ਸੰਗਤ ਜੀ, ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਪੂਜਾ ਸਥਾਨ ਬਣਿਆ ਹੋਵੇਗਾ, ਜਿੱਥੇ ਤੁਸੀਂ ਬੈਠ ਕੇ ਪਾਠ ਪੂਜਾ ਸੇਵਾ ਸਿਮਰਨ ਕਰਦੇ ਹੋਵੋਗੇ, ਉੱਥੇ ਜਾ ਕੇ ਤੁਸੀਂ ਬੈਠ ਜਾਣਾ। ਤੇ ਜਦੋਂ ਤੁਸੀਂ ਜਿੱਥੇ ਬੈਠ ਕੇ ਤੁਸੀਂ ਪੂਜਾ ਰੂਮ ਦੇ ਵਿੱਚ ਗਲਾਸ ਇੱਕ ਪਾਣੀ ਦਾ ਤੇ ਦੋ ਲੌਂਗ ਲੈ ਕੇ ਬੈਠਣਾ ਹੈ, ਉਹ ਜਿਹੜੇ ਲੌਂਗ ਹੋਣਗੇ ਇਸ ਪਾਣੀ ਦੇ ਵਿੱਚ ਤੁਸੀਂ ਪਾ ਦੇਣਾ ਹੈ ਤੇ ਉੱਥੇ ਬੈਠ ਕੇ ਹੀ ਤੁਸੀਂ ਗਲਾਸ ਪਾਣੀ ਦੇ ਵਿੱਚ ਲੌਂਗਾਂ ਨੂੰ ਪਾ ਕੇ ਹਨੂਮਾਨ ਚਾਲੀਸਾ ਦਾ ਤੁਸੀਂ ਪਾਠ ਕਰਨਾ ਹੈ।
ਇਹ ਪਾਠ ਤੁਸੀਂ ਸੱਤ ਵਾਰ ਕਰਨਾ ਹੈ, ਪਰ ਜੇਕਰ ਤੁਸੀਂ ਇਸ ਪਾਠ ਨੂੰ ਸੱਤ ਵਾਰ ਨਹੀਂ ਕਰ ਸਕਦੇ ਤਾਂ ਕੋਸ਼ਿਸ਼ ਕਰੋ ਕਿ ਇਸ ਪਾਠ ਨੂੰ ਤੁਸੀਂ ਇੱਕ ਵਾਰ ਜ਼ਰੂਰ ਕਰੋ। ਪਾਠ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਜਿਹੜਾ ਤੁਸੀਂ ਕੋਲ ਜਲ ਰੱਖਿਆ ਸੀ, ਜਿਸ ਦੇ ਵਿੱਚ ਤੁਸੀਂ ਦੋ ਲੌਂਗ ਪਾਏ ਸੀ, ਉਹ ਲੌਂਗ ਤੁਸੀਂ ਜਲ ਨੂੰ ਤੁਸੀਂ ਲੈ ਕੇ ਤੁਸੀਂ ਇਸ ਜਲ ਨੂੰ ਮਹਾਦੇਵ ਸ਼ਿਵਲਿੰਗ ਤੇ ਉੱਥੇ ਚੜਾ ਕੇ ਆਉਣਾ ਹੈ। ਇੱਕ ਗੱਲ ਦਾ ਤੁਸੀਂ ਧਿਆਨ ਖਾਸ ਕਰਕੇ ਰੱਖਣਾ ਹੈ ਸਾਧ ਸੰਗਤ ਜੀ ਕਿ ਜਿਹੜੇ ਇਸ ਜਲ ਦੇ ਵਿੱਚ ਤੁਸੀਂ ਦੋ ਲੌਂਗ ਪਾਏ ਸੀ, ਉਹਨਾਂ ਦੋ ਲੌਂਗਾਂ ਨੂੰ ਉੱਥੋਂ ਤੁਸੀਂ ਵਾਪਸ ਆਪਣੇ ਘਰ ਦੇ ਵਿੱਚ ਤੁਸੀਂ ਲੈ ਆਉਣਾ। ਉਹ ਦੋ ਲੌਂਗ ਉੱਥੇ ਨਹੀਂ ਛੱਡ ਕੇ ਆਉਣੇ ਜਦੋਂ ਤੁਸੀਂ ਪਾਣੀ ਚੜਾ ਕੇ ਜਲ ਚੜਾ ਕੇ ਆਉਣਾ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਮੰਗਲਵਾਰ ਕਰਨਾ ਹੈ, ਮੰਗਲਵਾਰ ਤੋਂ ਤੁਸੀਂ ਸ਼ੁਰੂ ਕਰਨਾ ਹੈ। ਮੰਗਲਵਾਰ ਤੋਂ ਲੈ ਕੇ ਲਗਾਤਾਰ ਬਿਨਾਂ ਨਾਗੇ ਇਸ ਨੂੰ ਤੁਸੀਂ ਸ਼ਨੀਵਾਰ ਤੱਕ ਕਰਨਾ ਹੈ। ਤੁਸੀਂ ਮੰਗਲਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਇਸ ਉਪਾਅ ਨੂੰ ਤੁਸੀਂ ਕਰੋਗੇ ਤੇ ਤੁਹਾਡੇ ਕੋਲ ਡੇਲੀ ਦੇ ਦੋ ਲੌਂਗ ਕਰਕੇ ਤੁਹਾਡੇ ਕੋਲ ਦਸ ਲੌਂਗ ਇਕੱਠੇ ਹੋ ਜਾਣਗੇ, ਕਿਉਂਕਿ ਮੰਗਲਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਪੰਜ ਦਿਨ ਹੋ ਜਾਂਦੇ ਨੇ ਤੇ ਦੋ ਲੌਂਗ ਲਗਾ ਕੇ ਦਸ ਲੌਂਗ ਤੁਹਾਡੇ ਕੋਲ ਇਕੱਠੇ ਹੋ ਜਾਣਗੇ। ਤੇ ਜੋ ਤੁਹਾਡੇ ਕੋਲ ਇਹ ਦਸ ਲੌਂਗ ਬਚ ਜਾਣਗੇ, ਇਹਨਾਂ ਦਾ ਤੁਸੀਂ ਸ਼ਨੀਵਾਰ ਦੇ ਦਿਨ ਨੂੰ ਇੱਕ ਤੁਸੀਂ ਦੀਵਾ ਲੈਣਾ ਹੈ, ਉਸ ਦੇ ਵਿੱਚ ਬੱਤੀ ਲਗਾ ਕੇ ਸਰੋਂ ਦਾ ਤੇਲ ਪਾ ਲੈਣਾ ਹੈ। ਸਰੋਂ ਦਾ ਤੇਲ ਤੁਸੀਂ ਪਾ ਕੇ ਉਸ ਦੀਵੇ ਨੂੰ ਜਗਾਉਣਾ ਹੈ ਤੇ ਜਿਹੜੇ ਦਸ ਲੌਂਗ ਹੋਣਗੇ ਉਹਨਾਂ ਦਸਾਂ ਲੌਂਗਾਂ ਨੂੰ ਉਸੇ ਹੀ ਦੀਵੇ ਦੇ ਤੇਲ ਦੇ ਵਿੱਚ ਤੁਸੀਂ ਪਾ ਦੇਣਾ ਹੈ ਤੇ ਇਸ ਨੂੰ ਤੁਸੀਂ ਪਿੱਪਲ ਦੇ ਦਰਖਤ ਦੇ ਕੋਲ ਜਾ ਕੇ ਤੁਸੀਂ ਜਗਾ ਕੇ ਆਉਣਾ ਹੈ। ਬਸ ਇਸ ਗੱਲ ਨੂੰ ਤੁਸੀਂ ਯਾਦ ਰੱਖਣਾ ਹੈ ਕਿ ਇਸ ਦੀਵੇ ਨੂੰ ਤੁਸੀਂ ਪਿੱਪਲ ਦੇ ਦਰਖਤ ਦੇ ਨੀਚੇ ਤੁਸੀਂ ਜਗਾਉਣਾ ਹੈ, ਵਿੱਚ ਦਸ ਲੌਂਗ ਜੋ ਤੁਹਾਡੇ ਕੋਲ ਹੋਣਗੇ ਉਹ ਵੀ ਵਿੱਚੇ ਹੀ ਤੇਲ ਦੇ ਪਾ ਕੇ। ਤੇ ਇਸ ਦੀਵੇ ਨੂੰ ਤੁਸੀਂ ਸ਼ਾਮ ਦੇ ਸਮੇਂ ਹੀ ਪਿੱਪਲ ਦੇ ਦਰਖਤ ਦੇ ਨੀਚੇ ਤੁਸੀਂ ਜਗਾ ਕੇ ਆਉਣਾ ਹੈ ਤੇ ਇਸ ਦੀਵੇ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਹੀ ਜਗਾਉਣਾ ਹੈ, ਕਿਉਂਕਿ ਮੰਗਲਵਾਰ ਤੋਂ ਤੁਸੀਂ ਇਹ ਉਪਾਅ ਸ਼ੁਰੂ ਕਰੋਗੇ ਤਾਂ ਮੰਗਲਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਲਗਾਤਾਰ ਇਸ ਉਪਾਅ ਨੂੰ ਕਰਨਾ ਹੈ ਤੇ ਸ਼ਨੀਵਾਰ ਨੂੰ ਤੁਸੀਂ ਇਹ ਦੀਵਾ ਜੋ ਪਿੱਪਲ ਦੇ ਦਰਖਤ ਦੇ ਨੀਚੇ ਜਗਾ ਕੇ ਆਉਣਾ ਹੈ। ਕਈ ਵਾਰ ਟਾਈਮ ਨਹੀਂ ਹੁੰਦਾ, ਸਮਾਂ ਨਹੀਂ ਹੁੰਦਾ ਤੇ ਕਈ ਲੋਕ ਸੋਚ ਲੈਂਦੇ ਆ ਕਿ ਅੱਜ ਨਹੀਂ ਤਾਂ ਕੱਲ੍ਹ ਜਗਾ ਦਿਆਂਗੇ। ਇਹ ਤਾਂ ਬਿਲਕੁਲ ਨਹੀਂ ਕਰਨਾ, ਬਿਨਾਂ ਨਾਗੇ ਦੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਜੋ ਤੁਸੀਂ ਦੀਵਾ ਜਗਾਉਣਾ ਹੈ ਉਹ ਤੁਸੀਂ ਸ਼ਨੀਵਾਰ ਦੀ ਸ਼ਾਮ ਨੂੰ ਹੀ ਜਗਾ ਕੇ ਆਉਣਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਇਸ ਦੇ ਨਾਲ ਤੁਹਾਡੇ ਤੇ ਜਿੰਨਾ ਵੀ ਕਰਜ਼ਾ ਹੋਇਆ ਪਿਆ ਉਹ ਸਾਰਾ ਤੁਹਾਡਾ ਕਰਜ਼ਾ ਹੈ ਜਿਹੜਾ ਦੂਰ ਹੋ ਜਾਵੇਗਾ। ਤੇ ਜੇਕਰ ਤੁਹਾਡੀ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਇੱਛਾ ਹੈ, ਮਨੋਕਾਮਨਾ ਹੈ, ਕਾਫੀ ਲੰਬਾ ਸਮਾਂ ਹੋ ਗਿਆ ਹੈ, ਉਹ ਤੁਹਾਡੀ ਇੱਛਾ ਮਨੋਕਾਮਨਾ ਪੂਰੀ ਨਹੀਂ ਹੋ ਰਹੀ, ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਉਹ ਇੱਛਾ ਵੀ ਪੂਰੀ ਹੋਵੇਗੀ।
ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੇਕਰ ਤੁਸੀਂ ਸ਼ਨੀ ਦੀ ਸਾੜਸਤੀ ਸੇ ਪਰੇਸ਼ਾਨ ਹੋ, ਬਹੁਤ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰਦੇ ਹੋ, ਬਹੁਤ ਕੁਝ ਤੁਸੀਂ ਚਾਹੁੰਦੇ ਹੋ ਕਿ ਅਸੀਂ ਇਹ ਚੀਜ਼ ਵੀ ਪਾਉਣੀ, ਅਸੀਂ ਮਿਹਨਤ ਕਰਕੇ ਉੱਚੇ ਮੁਕਾਮ ਤੇ ਜਾਣਾ ਹੈ, ਤੁਸੀਂ ਸੋਚਦੇ ਕੁਝ ਹੋਰ ਹੋ ਤੇ ਤੁਹਾਡੇ ਨਾਲ ਹੁੰਦਾ ਉਸ ਸੋਚ ਤੋਂ ਉਲਟ। ਅਕਸਰ ਹੀ ਬਹੁਤ ਜ਼ਿਆਦਾ ਲੋਕਾਂ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ। ਤੇ ਜੇਕਰ ਤੁਹਾਨੂੰ ਇੱਦਾਂ ਦੀ ਪਰੇਸ਼ਾਨੀ ਵੀ ਆਉਂਦੀ ਹੈ ਤਾਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਇਹ ਪਰੇਸ਼ਾਨੀ ਵੀ ਦੂਰ ਹੋ ਜਾਵੇਗੀ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਜਦੋਂ ਅਸੀਂ ਕਿਸੇ ਉਪਾਅ ਨੂੰ ਮੰਗਲਵਾਰ ਜਾਂ ਫਿਰ ਸ਼ਨੀਵਾਰ ਦੇ ਦਿਨ ਖਾਸ ਕਰਕੇ ਕਰਦੇ ਹਾਂ ਤੇ ਉਸ ਦੇ ਨਾਲ ਸਾਡੇ ਤੇ ਜੋ ਸ਼ਨੀ ਦੇਵ ਦੀ ਕਰੋਪੀ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ, ਜਿਸ ਦੇ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਨੇ। ਜਦੋਂ ਉਹ ਪ੍ਰੋਬਲਮ ਹੀ ਸਾਡੀ ਦੂਰ ਹੋ ਜਾਵੇਗੀ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਆਉਣੋਂ ਹਟ ਜਾਣਗੀਆਂ। ਜਦੋਂ ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਕਰੋਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਕਿਵੇਂ ਤੁਹਾਨੂੰ ਹਰ ਪਾਸਿਆਂ ਤੋਂ ਕਾਮਯਾਬੀ ਮਿਲਦੀ ਏ, ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਜਿੰਨੀਆਂ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਨੇ, ਪਰੇਸ਼ਾਨੀਆਂ ਨੇ, ਉਹ ਸਾਰੀਆਂ ਕਿਵੇਂ ਦੂਰ ਹੋ ਰਹੀਆਂ ਨੇ, ਤੁਹਾਨੂੰ ਕੁਝ ਸਮਝ ਵੀ ਨਹੀਂ ਆਉਣਾ। ਇਹ ਸੀ ਸਾਧ ਸੰਗਤ ਜੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਉਪਾਅ, ਜਿਹੜੀਆਂ ਤੁਹਾਡੀਆਂ ਸਾਰੀਆਂ ਮੁਸੀਬਤਾਂ ਤੇ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ। ਤੇ ਇਹ ਛੋਟੇ-ਛੋਟੇ ਘਰੇਲੂ ਉਪਾਅ ਕਰਕੇ ਅਸੀਂ ਆਪਣੀ ਜ਼ਿੰਦਗੀ ਨੂੰ ਬਹੁਤ ਬਿਹਤਰ ਬਣਾ ਸਕਦੇ ਹਾਂ, ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇ ਕਲਯੁੱਗ ਦੇ ਸਮੇਂ ਦੇ ਵਿੱਚ ਹਰ ਇੱਕ ਮਨੁੱਖ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਹੈ ਤੇ ਇਸ ਚੀਜ਼ ਦਾ ਫਾਇਦਾ ਉਠਾਉਣ ਦੇ ਲਈ ਬਹੁਤ ਸਾਰੇ ਲੋਕਾਂ ਨੇ ਵਹਿਮਾਂ ਭਰਮਾਂ ਦੇ ਵਿੱਚ ਪਾਉਣ ਲਈ ਆਪਣੀਆਂ ਦੁਕਾਨਾਂ ਸ਼ੁਰੂ ਕਰ ਲਈਆਂ, ਜਿੱਥੇ ਕਾਫੀ ਲੋਕਾਂ ਤੋਂ ਪੈਸਾ ਵੀ ਲਿਆ ਜਾਂਦਾ ਹੈ ਔਰ ਬਹੁਤ ਜ਼ਿਆਦਾ ਨੁਕਸਾਨ ਵੀ ਕਰਦੇ ਨੇ। ਪਰ ਜੇਕਰ ਅਸੀਂ ਆਪਣੇ ਘਰ ਦੇ ਵਿੱਚ ਇਹ ਛੋਟੇ-ਛੋਟੇ ਉਪਾਅ ਵਿਸ਼ਵਾਸ ਦੇ ਨਾਲ ਕਰਦੇ ਰਹਾਂਗੇ ਤੇ ਸਾਡੇ ਘਰ ਦੀਆਂ ਹੌਲੀ-ਹੌਲੀ ਕਰਕੇ ਸਾਰੀਆਂ ਜਿੰਨੀਆਂ ਵੀ ਮੁਸੀਬਤਾਂ, ਪਰੇਸ਼ਾਨੀਆਂ ਨੇ ਜਾਂ ਸਾਡੀਆਂ ਇੱਛਾਵਾਂ ਨੇ ਪੂਰੀਆਂ ਹੋ ਰਹੀਆਂ, ਇਹ ਸਾਰੀਆਂ ਸਾਡੀਆਂ ਪ੍ਰੋਬਲਮ ਨੇ ਜਿਹੜੀਆਂ ਦੂਰ ਹੋ ਜਾਣਗੀਆਂ ਤੇ ਸਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਰਹੇਗੀ ਤੇ ਨਾ ਹੀ ਸਾਡੀ ਜ਼ਿੰਦਗੀ ਦੇ ਵਿੱਚ ਕਦੇ ਸਾਡੇ ਸਿਰ ਕਰਜ਼ਾ ਹੋਵੇਗਾ। ਸੋ ਅੱਜ ਤੋਂ ਹੀ ਇਸ ਉਪਾਅ ਨੂੰ ਤੁਸੀਂ ਕਰੋ, ਤੁਹਾਡੀ ਕਰਜ਼ੇ ਨੂੰ ਲੈ ਕੇ ਜੋ ਵੀ ਪਰੇਸ਼ਾਨੀ ਹੋਵੇਗੀ, ਪੈਸੇ ਨੂੰ ਲੈ ਕੇ ਹੋਵੇਗੀ, ਉਹ ਸਾਰੀ ਹੀ ਦੂਰ ਹੋ ਜਾਵੇਗੀ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਉਣਾ ਜੀ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਵੱਧ ਤੋਂ ਵੱਧ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ ਜੀ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।